ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਵਧੀਆ ਠੀਕ ਠਾਕ ਆ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਵੀ ਮੇਰੇ ਅੱਜ ਹੋ ਗਈ ਛੱਬੀ ਫਰਵਰੀ ਦੋ ਹਜ਼ਾਰ ਪੱਚੀ, ਦਿਨ ਹੋ ਗਿਆ ਬੁੱਧਵਾਰ, ventisei febbraio duemilaventicinque, giornata mercoledì। ਹਾਜ਼ਰਾਂ ਲੈ ਕੇ ਤੁਹਾਡੇ ਸਵਾਲਾਂ ਦੇ ਜਵਾਬ, ਸਵਾਲ ਜਿਹੜੇ ਇਮੀਗ੍ਰੇਸ਼ਨ ਦੀ ਬਾਬਤ ਜਿਨ੍ਹਾਂ ਨੇ ਪੇਪਰ ਭਰੇ ਆ ਹਨਾ, ਤੇ ਜਿਹੜੇ ਇਟਲੀ ਦੇ ਵਿੱਚ ਆ ਚੁੱਕੇ ਆ ਉਹਨਾਂ ਦੇ ਸਵਾਲ, ਜਿਨ੍ਹਾਂ ਦੇ ਪੇਪਰ ਭਰੇ ਆ ਉਹਨਾਂ ਦੇ ਸਵਾਲ, ਜਿਨ੍ਹਾਂ ਦੇ ਪੇਪਰ ਹਜੇ ਭਰਵਾਉਣੇ ਆ ਉਹਨਾਂ ਦੇ ਸਵਾਲ, ਤੇ ਜਿਹੜੇ ਏਜੰਟਾਂ ਦੇ ਗੱਲਾਂ ਦੇ ਵਿੱਚ ਆ ਰਹੇ ਆ ਉਹਨਾਂ ਦੇ ਸਵਾਲ। ਕੋਈ ਕਹਿੰਦਾ ਮੇਰੀ ਫਾਈਲ ਇਟਲੀ ਦੀ ਫਾਈਲ ਲਵਾਉਣੀ ਆ, ਉਹਦੇ ਜਵਾਬ। ਕੋਈ ਕਹਿੰਦਾ ਵੀ ਮੇਰੀ ਸਜੋਰਨੋ ਰੀਨਿਊ ਕਿਵੇਂ ਹੋਊਗੀ, ਉਹਦੇ ਜਵਾਬ। ਫਿੰਗਰਾਂ ਦੇ ਪੇਪਰ ਕਿਹੜੇ ਕਿਹੜੇ ਲੱਗਦੇ ਆ, ਸਜੋਰਨੋ ਕਦੋਂ ਸ਼ੁਰੂ ਹੁੰਦੀ ਆ, ਤੇ ਬਿਨਾਂ ਕਿੱਟ ਜਮ੍ਹਾਂ ਕਰਾਏ ਕਨਵਰਸੀਓਨੇ ਦਾ ਬੰਦਾ ਕਰ ਸਕਦੇ ਆ। ਇਹੋ ਜਿਹੇ ਲੱਖਾਂ ਹੀ ਸਵਾਲ ਆਉਂਦੇ ਆ ਆਪਣੇ ਕੋਲੇ ਮੈਸੇਜਾਂ ਦੇ ਵਿੱਚ, ਕਮੈਂਟਾਂ ਦੇ ਵਿੱਚ, ਇੰਸਟਾਗ੍ਰਾਮ ਤੇ, WhatsApp ਤੇ, ਪਰ ਸਾਰਿਆਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਤਾਂ ਵੀਡੀਓ ਦੇ ਵਿੱਚ ਆਪਾਂ ਲੈ ਕੇ ਹਾਜ਼ਰ ਹਾਂ। ਤੇ ਵੀਡੀਓ ਦੇ ਜਾਣ ਤੋਂ ਪਹਿਲਾਂ ਚੈਨਲ ਨੂੰ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚੱਲਦੇ ਆ ਪਹਿਲੇ ਇੱਕ ਕਮੈਂਟ ਦੇ ਵੱਲ। ਇੱਕ ਮੇਰਾ ਵੀਰ ਕਹਿੰਦਾ, ਇੱਕ ਨਹੀਂ ਬਹੁਤ ਵੀਰਾਂ ਦੇ ਕਮੈਂਟ ਆਏ ਆ ਇਹ ਹਨਾ, ਜਦੋਂ ਵੀ ਆਪਾਂ ਵੀਡੀਓ ਪਾਉਣੇ ਆ ਉਸ ਪਰਸਨਲ ਕਮੈਂਟ ਜਾਂ ਮੈਸੇਜ ਕਰਦੇ ਆ ਵੀ ਭਾਜੀ ਇਟਲੀ ਦੀ ਫਾਈਲ ਲਵਾਉਣੀ ਆ ਹਨਾ, ਇਟਲੀ ਦੀ ਫਾਈਲ ਲਵਾਉਣੀ ਆ। ਵੀ ਇਟਲੀ ਦੀ ਫਾਈਲ ਇੱਦਾਂ ਨਹੀਂ ਲੱਗਦੀ ਵੀਰ ਮੇਰੇ। ਪਹਿਲੀ ਗੱਲ ਤਾਂ ਇਟਲੀ ਦੀ ਫਾਈਲ ਲਵਾਉਣ ਵਾਸਤੇ, ਇਟਲੀ ਆਉਣ ਵਾਸਤੇ ਤੁਸੀਂ ਜਾਣਕਾਰੀ ਇਕੱਠੀ ਕਰੋ ਵੀ ਇਟਲੀ ਦੇ ਪੇਪਰ ਕਦੋਂ ਖੁੱਲ੍ਹਦੇ ਆ, ਪੇਪਰ ਕਦੋਂ ਖੁੱਲ੍ਹਦੇ ਆ, ਉਹ ਪੇਪਰ ਭਰੇ ਕਦੋਂ ਜਾਂਦੇ ਆ, ਫਾਈਲਾਂ ਕਦੋਂ ਤਿਆਰ ਹੁੰਦੀਆਂ, ਜਦੋਂ ਫਾਈਲਾਂ ਤਿਆਰ ਹੋ ਜਾਂਦੀਆਂ ਉਹ ਕਲਿੱਕ ਕਦੋਂ ਹੁੰਦੇ ਆ, ਕਿੰਨੇ ਕੋਟੇ ਹੁੰਦੇ ਆ, ਇਹ ਸਾਰੀ ਜਾਣਕਾਰੀ ਪਹਿਲਾਂ ਇਕੱਠੀ ਕਰਿਆ ਕਰੋ। ਮੇਨ ਮੁੱਦੇ ਦੀ ਗੱਲ ਮੈਂ ਹੁਣ ਦੱਸਦਾ ਬਈ, ਜੇਕਰ ਤੁਹਾਨੂੰ ਹੁਣ ਬੰਦਾ ਕੋਈ ਕਹਿੰਦਾ ਵੀ ਇਟਲੀ ਦੇ ਤੇਰੇ ਮੈਂ ਨੌ ਮਹੀਨੇ ਵਾਲੇ ਜਾਂ ਸਾਲ ਵਾਲੇ ਪੇਪਰ ਹੁਣ ਭਰਵਾ ਦਿੰਦਾ, ਉਹ ਇਹ ਤੋਂ ਬਚ ਜਾਓ ਹਨਾ। ਠੀਕ ਆ, ਪੇਪਰ ਜ਼ਰੂਰ ਭਰੇ ਜਾਣਗੇ, ਕਲਿੱਕ ਜ਼ਰੂਰ ਹੋ ਜਾਣਗੇ। ਹਜੇ ਪੱਚੀ ਦਸੰਬਰ ਤੱਕ ਦਾ ਟਾਈਮ, ਸੌਰੀ ਇਕੱਤੀ ਦਸੰਬਰ ਤੱਕ ਦਾ ਟਾਈਮ ਹੈਗਾ ਪੇਪਰ ਭਰਨ ਦਾ, ਪਰ ਜਿਹੜੇ ਕੋਟੇ ਆ, ਕੋਟੇ ਪੂਰੇ ਪੂਰੇ ਤਕਰੀਬਨ ਹੋ ਚੁੱਕੇ ਆ। ਹਾਂ, ਜੇਕਰ ਲੇਡੀਜ਼ ਕੋਈ ਚਾਹੁੰਦੀ ਆ ਪੇਪਰ ਆਪਦੇ ਕਲਿੱਕ ਕਰਾਉਣੇ, ਉਹ ਕਰਵਾ ਸਕਦੀ ਆ, ਉਹ ਭਰਵਾ ਸਕਦੀ ਆ। ਇਹਨੂੰ ਕਹਿੰਦੇ ਇਟਲੀ ਦੀ ਫਾਈਲ ਲਵਾਉਣ ਦਾ ਪ੍ਰੋਸੈਸ। ਪਹਿਲਾਂ ਜਾਣਕਾਰੀ ਇਕੱਠੀ ਕਰੋ ਵੀ ਇਟਲੀ ਦੇ ਪੇਪਰ ਕਦੋਂ ਖੁੱਲ੍ਹਦੇ ਆ, ਕਦੋਂ ਨਹੀਂ, ਕਦੋਂ ਭਰੇ ਜਾਂਦੇ ਆ ਤੇ ਕਿਹੜੇ ਟਾਈਮ ਕਲਿੱਕ ਹੁੰਦੇ ਆ ਤੇ ਕਦੋਂ ਨਿਕਲਦੇ ਆ। ਕਿਉਂਕਿ ਆਪਣੀ ਤੁਸੀਂ ਜਿਹੜੇ ਮੇਰੇ ਵੀਰ ਆਪਣੇ ਨਵੇਂ ਜੁੜੇ ਆ, ਆਪਣੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਜਾ ਕੇ ਵੇਖਿਓ ਵੀ ਪ੍ਰੋਸੈਸ ਕੀ ਆ ਹਨਾ। ਇਹ ਨਹੀਂ ਵੀ ਜੇਕਰ ਤੁਹਾਨੂੰ ਅੱਜ ਕੋਈ ਕਹਿੰਦਾ ਵੀ ਅੱਜ ਪੇਪਰ ਤੇਰੇ ਮੈਂ ਇਟਲੀ ਦੇ ਭਰਾ ਕੇ ਤੈਨੂੰ ਮਹੀਨੇ ਦੇ ਵਿੱਚ ਵਿੱਚ ਇਟਲੀ ਪਹੁੰਚਾ ਦਿੰਦਾ, ਨਹੀਂ, ਇਹ ਮਹੀਨੇ ਦਾ ਪ੍ਰੋਸੈਸ ਨਹੀਂ ਹੁੰਦਾ ਗਾ, ਨਾ ਦੋ ਮਹੀਨੇ ਦਾ ਪ੍ਰੋਸੈਸ ਆ।
ਇਹ ਪ੍ਰੋਸੈਸ ਜੇ ਸਾਲ ਵਾਲੇ ਪੇਪਰ ਆਪਾਂ ਭਰਾਉਣੇ ਆ, ਪ੍ਰੋਸੈਸ ਸਾਲ ਸਾਲ ਵੀ ਚੱਲਦਾ, ਠੀਕ ਹੈ। ਇਹ ਅਸੀਂ ਪਹਿਲਾ ਕਮੈਂਟ ਆ। ਦੂਸਰੇ ਕਮੈਂਟ ਵੱਲ ਚੱਲਦੇ ਆ ਵੀ ਨੌਂ ਮਹੀਨੇ ਵਾਲੇ ਪੇਪਰਾਂ ਤੇ ਜਿਹੜੇ ਮੇਰੇ ਵੀਰ ਆ ਰਹੇ ਆ ਵੀ ਨੌਂ ਮਹੀਨੇ ਵਾਲੀ ਸਜੋਰਨੋ ਆ, ਸਜੋਰਨੋ ਕਹਿ ਦਿੰਦੇ ਆ ਆਪਾਂ ਜਿਹੜੀ ਆਪਾਂ ਰਿਹਾਇਸ਼ ਪਰਮਿਟ, ਰਹਿਣ ਦੀ ਆਗਿਆ, ਪਰਮੈਸੋ ਦੀ ਸਜੋਰਨੋ ਜਿਹਨੂੰ ਕਹਿੰਦੇ ਆ ਮੈਂ ਰਹਿਣ ਦੀ ਇਜਾਜ਼ਤ, ਇਟਲੀ ਦੇ ਵਿੱਚ ਰਹਿਣ ਦੀ ਇਜਾਜ਼ਤ ਨੌਂ ਮਹੀਨੇ ਵਾਲੀ ਜਿਹੜੀ ਇਹ ਆ ਸਜੋਰਨੋ, ਉਹ ਰੀਨਿਊ ਹੋ ਸਕਦੀ ਆ ਕਿ ਨਹੀਂ? ਨਹੀਂ। ਨੌਂ ਮਹੀਨੇ ਵਾਲੀ ਪਰਮੈਸੋ ਦੀ ਸਜੋਰਨੋ, ਨੌਂ ਮਹੀਨੇ ਵਾਲੇ ਪੇਪਰਾਂ ਵਾਲੀ ਸਜੋਰਨੋ ਰੀਨਿਊ ਨਹੀਂ ਹੋ ਸਕਦੀ, ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋ ਸਕਦੀ। ਹਾਂ, ਉਹਦਾ ਵੀ ਪ੍ਰੋਸੀਜਰ ਆ, ਪ੍ਰੋਸੈਸ ਆ, ਕਿਉਂਕਿ ਹੁਣ ਸਰਕਾਰ ਨੇ ਕਾਨੂੰਨ ਚੇਂਜ ਕਰਤੇ ਆ। ਤੁਹਾਡੇ ਕੋਲੇ ਨੌਂ ਮਹੀਨੇ ਵਾਲੀ ਪਰਮੈਸੋ ਦੀ ਸਜੋਰਨੋ ਹੈਗੀ ਹੈ, ਹੈ ਨਾ? ਜੇ ਨੌਂ ਮਹੀਨੇ ਵਾਲੀ ਪਰਮੈਸੋ ਦੀ ਸਜੋਰਨੋ ਹੈਗੀ ਹੈ, ਤੁਸੀਂ ਕਿਸੇ ਹੋਰ ਮਾਲਕ ਦੇ ਕੰਮ ਕਰ ਰਹੇ ਆ, ਉਹ ਰੀਨਿਊ ਨਹੀਂ ਹੋਣੀਗੀ। ਜੇਕਰ ਤੁਸੀਂ ਹੋਰ ਮਾਲਕ ਦੇ ਕੰਮ ਕਰ ਰਹੇ ਆ, ਉਹ ਤੁਹਾਡਾ ਜਿਹੜਾ domanda ਕਰ ਦਿੰਦਾ ਕਨਵਰਜ਼ੀਓਨੇ ਦਾ, ਪੇਪਰ ਚੇਂਜ ਕਰਨ ਦਾ, ਵੀ ਮੈਨੂੰ ਇਹ ਬੰਦਾ ਪੱਕਾ ਚਾਹੀਦਾ ਮੇਰੇ ਕੰਮ ਤੇ, ਉਹ ਤੁਹਾਡੀ ਸਜੋਰਨੋ ਜਿਹੜੀ ਫਿਰ ਦੁਬਾਰਾ ਤੋਂ ਉਹ ਰੀਨਿਊ ਨਹੀਂ ਹੋਣੀ। ਦੁਬਾਰਾ ਤੋਂ ਤੁਹਾਡਾ ਇੱਕ ਨੂਲਾ ਅਵਸਥਾ ਫਿਰ ਨਿਕਲਣਾ, ਫਿਰ ਜਾਰੀ ਹੋਣਾ, ਉਹਦੇ 'ਤੇ ਤੁਹਾਨੂੰ ਇੰਡੀਆ ਜਾਣ ਦੀ ਲੋੜ ਨਹੀਂ ਗੀ। ਉਹ ਉਸੇ ਮਾਲਕ ਦੇ ਥਰੂ ਨੂਲਾ ਅਵਸਥਾ ਨਿਕਲੂਗਾ, ਉਹੀ ਨੂਲਾ ਅਵਸਥਾ ਲੈ ਕੇ ਆਪਦੀ ਪੇ ਕਾਗਜ਼ੀ ਕਾਰਵਾਈ ਨਾਲ ਪੂਰੀ ਕਰਕੇ ਅਤੇ ਫਿਰ ਤੁਸੀਂ ਪਰਫਾਤੂਰੇ ਦੇ ਵਿੱਚ ਫਿਰ ਜਮ੍ਹਾਂ ਕਿੱਟ ਦੁਬਾਰਾ ਕਰਾਉਣੀ ਆ ਪੱਕੇ ਹੋਣ ਵਾਸਤੇ, ਨੌਂ ਮਹੀਨੇ ਤੋਂ ਸਾਲ ਵਾਲੇ ਪੱਕੇ ਹੋਣ ਵਾਸਤੇ, ਹੈ ਨਾ। ਇਹਦੇ ਵਾਸਤੇ ਮੈਂ ਪਹਿਲੀ ਇੱਕ ਦੋ ਵੀਡੀਓ ਦੇ ਵਿੱਚ ਦੱਸ ਹੀ ਚੁੱਕਾ ਵੀ ਜੇਕਰ ਤੁਸੀਂ ਨੌਂ ਮਹੀਨੇ ਦੀ ਸਜੋਰਨੋ ਹੈਗੀ ਹੈ ਤੁਹਾਡੇ ਕੋਲੇ, ਤੁਹਾਡੇ ਕੋਲੇ ਪਹਿਲੇ ਤਿੰਨ ਬੂਸਤੇ ਪਾ ਕੇ ਚਾਹੀਦੇ ਆ, ਜਿਹੜੇ ਪੇਪਰਾਂ 'ਤੇ ਤੁਸੀਂ ਆਏ ਸੀਗੇ ਉਹਦਾ ਸਾਰਾ ਕੁਛ, ਪਹਿਲੇ ਪੇਪਰਾਂ ਦੀ ਪੂਰੀ ਕਾਗਜ਼ੀ ਕਾਰਵਾਈ ਚਾਹੀਦੀ ਹੈ, ਫਿਰ ਤੁਸੀਂ ਇਹ ਕਾਰਵਾਈ ਕਰਵਾ ਸਕਦੇ ਆ। ਅੱਛਾ, ਉਸ ਤੋਂ ਅਗਲਾ ਕਮੈਂਟ, ਫਿੰਗਰਾਂ 'ਤੇ ਡਾਕੂਮੈਂਟ ਕੀ ਕੀ ਚਾਹੀਦੇ ਹੁੰਦੇ ਆ? ਮੰਨ ਲਓ ਫਿੰਗਰਾਂ ਦੀ ਤਰੀਕ ਆ ਗਈ, ਕਿੱਟ ਆਪਾਂ ਜਮ੍ਹਾਂ ਕਰਾਤੀ ਆ, ਹੈ ਨਾ, ਨੌਂ ਮਹੀਨੇ ਵਾਲੀ ਕਿੱਟ ਜਾਂ ਸਾਲ ਵਾਲੀ ਕਿੱਟ ਜਮ੍ਹਾਂ ਕਰਾਤੀ ਆ, ਉਹਦੇ 'ਤੇ ਡਾਕੂਮੈਂਟ ਭੇਜਤੇ ਆ ਇੱਕ ਵਾਰੀ ਤਲਾ ਕੇ। ਉਸ ਤੋਂ ਬਾਅਦ ਜਦੋਂ ਫਿੰਗਰਾਂ ਦੀ ਤਰੀਕ ਮਿਲਦੀ ਹੈ ਆਪਾਂ ਨੂੰ, ਉੱਥੇ ਕੀ ਕੀ ਡਾਕੂਮੈਂਟ ਚਾਹੀਦੇ ਆ? ਪਹਿਲੀ ਗੱਲ ਸਾਲ ਵਾਲੇ ਪੇਪਰਾਂ ਦੀ ਮੈਂ ਗੱਲ ਕਰਦਾ, ਸਾਲ ਵਾਲੇ ਪੇਪਰਾਂ ਵਾਸਤੇ ਕੰਟਰਾਤੋ ਜਿਹੜਾ ਤੁਹਾਡਾ ਚੱਲਦਾ ਹੋਣਾ ਚਾਹੀਦਾ, ਕੰਟਰਾਤੋ ਕੰਟਰੈਕਟ ਕੰਮ ਦਾ। ਜਦੋਂ ਤੁਸੀਂ ਸਾਲ ਵਾਲੇ ਪੇਪਰਾਂ ਦੇ ਫਿੰਗਰਾਂ 'ਤੇ ਜਾਂਦੇ ਆ, ਉਸ ਤੋਂ ਪਹਿਲਾਂ ਇੱਕ ਜਾਂ ਦੋ ਮਹੀਨੇ ਪਹਿਲਾਂ ਤੁਹਾਡਾ ਕੰਟਰਾਤੋ ਚੱਲਦਾ ਹੋਣਾ ਚਾਹੀਦਾ ਕੰਮ ਦਾ, ਵੀ ਤੁਸੀਂ ਇੱਥੇ ਕੰਮ ਕਰ ਰਹੇ ਆ। ਜਿਹੜੇ ਨੌਂ ਮਹੀਨੇ ਵਾਲੇ ਆ, ਹਾਂ ਨੌਂ ਮਹੀਨੇ ਵਾਲੇ ਆ, ਨੌਂ ਮਹੀਨੇ ਵਾਲਿਆਂ ਦਾ ਕੋਈ ਚੱਕਰ ਨਹੀਂ ਜ਼ਿਆਦਾ ਪੈਂਦਾ, ਵੀ ਨੌਂ ਮਹੀਨੇ ਵਾਲੇ contratto ਕਾਗਜ਼ੀ ਕਾਨੂੰਨੀ ਤੌਰ 'ਤੇ ਵੇਖਿਆ ਜਾਏ ਤਾਂ contratto ਚੱਲਣਾ ਚਾਹੀਦਾ ਹੈ ਨਾ, ਪਰ ਜਿਹੜਾ ਪਹਿਲੇ ਮਾਲਕ ਦੇ ਥਰੂ ਜਿਹੜੇ ਦੇ ਆਏ ਆ, ਘੱਟੋ ਘੱਟ ਉਹਨੇ ਤੁਹਾਡਾ ਤਿੰਨ ਮਹੀਨੇ contratto ਚਲਾਇਆ ਹੋਵੇ, ਤਿੰਨ ਮਹੀਨੇ ਦੇ ਵਿੱਚ ਉਨਤਾਲੀ, ਚਾਲੀ, ਬਿਆਲੀ ਦਿਨ ਭਰੇ ਹੋਣ, ਉਹ ਚੱਲਿਆ ਹੋਣਾ ਚਾਹੀਦਾ, ਠੀਕ ਹੈ। ਇਹੀ ਡਾਕੂਮੈਂਟੇਸ਼ਨ ਜ਼ਰੂਰੀ ਹੁੰਦੀ ਹੈ। ਬਾਕੀ ਜਿਹੜੇ ਪੇਪਰ ਹੁੰਦੇ ਤੁਹਾਡੇ ਆਲਰੇਡੀ ਕਿੱਟ ਦੇ ਵਿੱਚ ਪਹਿਲਾਂ ਹੀ ਜਮ੍ਹਾਂ ਹੋ ਚੁੱਕੇ ਹੁੰਦੇ ਆ। ਉਸ ਤੋਂ ਬਾਅਦ ਜਦੋਂ ਕਿੱਟ ਇਹ ਹੋ ਜਾਂਦੇ ਆ, ਫਿੰਗਰ ਹੋ ਜਾਂਦੇ ਆ, ਸਵਾਲ ਸੀਗਾ ਇੱਕ ਮੇਰੇ ਵੀਰ ਦਾ ਬਈ soggiorno ਕਦੋਂ ਸ਼ੁਰੂ ਹੁੰਦੀ ਆ ਆਪਣੀ ਜਿਹੜੀ ਵਰਕ ਪਰਮਿਟ ਆ ਜਿਹੜਾ ਕਦੋਂ ਸ਼ੁਰੂ ਹੁੰਦਾ? ਇਹ ਵੀ ਕਿੱਟ ਜਿਸ ਦਿਨ ਆਪਾਂ ਕਿੱਟ ਜਮ੍ਹਾਂ ਕਰਾਈ ਉਸ ਦਿਨ ਸ਼ੁਰੂ ਹੁੰਦਾ ਜਾਂ ਜਿਸ ਦਿਨ ਫਿੰਗਰ ਹੋ ਗਏ ਉਸ ਦਿਨ ਸ਼ੁਰੂ ਹੁੰਦਾ? ਨਹੀਂ, ਜਿਸ ਦਿਨ ਤੋਂ ਤੁਹਾਡੇ ਪ੍ਰਫਾਤੂਰੇ ਦੇ ਵਿੱਚ ਮਾਲਕ ਦੇ ਸਾਈਨ ਹੋ ਗਏ ਉਸ ਦਿਨ ਤੋਂ ਉਹ ਸਾਈਨ ਹੁੰਦੇ ਆ contratto di soggiorno। ਉਹ contratto di soggiorno ਹੁੰਦਾ ਵੀ ਰਿਹਾਇਸ਼ ਦਾ ਇਕਰਾਰਨਾਮਾ ਮਾਲਕ ਨੇ ਕਰ ਲਿਆ ਤੁਹਾਡੇ ਨਾਲ, ਅਤੇ ਉਹਦੇ ਵਿੱਚ ਸਭ ਕੁਝ ਲਿਖਿਆ ਹੁੰਦਾ ਵੀ ਮੈਂ ਇਹਨੂੰ ਕੰਮ ਵੀ ਦਊਂਗਾ, ਮੈਂ ਇਹਨੂੰ ਇੰਨਾ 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 ਕੰਮ ਦਊਂਗਾ। ਉਹਦੇ ਵਿੱਚ ਉਹ ਇਕਰਾਰਨਾਮਾ ਸਾਈਨ ਕਰਦਾ ਪ੍ਰਫਾਤੂਰੇ ਦੇ ਵਿੱਚ ਜਾ ਕੇ ਮਾਲਕ, ਉਹ ਹੁੰਦਾ। ਉਸ ਦਿਨ ਤੋਂ ਤੁਹਾਡੀ soggiorno ਜਿਹੜੀ ਸਟਾਰਟ ਹੁੰਦੀ ਹੈ ਅਤੇ ਬਾਅਦ 'ਚ ਜਦੋਂ ਫਿੰਗਰਾਂ ਦੀ ਤਰੀਕ ਮਿਲਦੀ, ਹੋ ਸਕਦਾ ਤੁਹਾਨੂੰ soggiorno ਲੰਘੀ ਵੀ ਮਿਲ ਜੇ ਜਾਂ ਪਹਿਲਾਂ ਮਿਲ ਜੇ, ਅਤੇ ਇਹਦਾ ਕੋਈ ਭਰੋਸਾ ਨਹੀਂ ਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਬਈ ਵੀਰ ਦਾ ਇੱਕ ਦਾ ਕਮੈਂਟ ਆਇਆ ਸੀਗਾ ਵੀ ਬਿਨਾਂ ਕਿੱਟ ਜਮ੍ਹਾਂ ਕਰਵਾਏ ਦੇ ਕਨਵਰਸੀਓਨੇ ਦਾ domanda ਕਰ ਸਕਦੇ ਕਿ ਨਹੀਂ? ਨਹੀਂ, ਬਿਨਾਂ ਕਿੱਟ ਜਮ੍ਹਾਂ ਕਰਵਾਏ ਦੇ ਕਨਵਰਸੀਓਨੇ ਦਾ domanda ਨਹੀਂ ਕਰ ਸਕਦੇ ਤੁਸੀਂ। ਇਹ ਮੇਰੇ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਆ। ਕਰ ਸਕਦੇ ਆ, domanda ਹੋ ਜਾਊਗਾ, domanda ਨਿਕਲ ਵੀ ਆਊਗਾ, ਪਰ ਉਹਨੇ ਤੁਹਾਡੇ ਪਰ ਕਸਤੂਰੇ ਨੇ ਤੁਹਾਡਾ ਪਹਿਲਾ ਮਾਲਕ ਮੰਗਣਾ ਵੀ ਕਿੱਥੇ ਆ ਉਹ, ਉਹਦੇ ਪੇਪਰ ਕਿੱਥੇ ਆ। ਕਨਵਰਸੀਓਨੇ ਦਾ domanda ਕਰ ਸਕਦਾ ਮਾਲਕ, ਕਰ ਸਕਦਾ, ਕੋਈ ਚੱਕਰ ਨਹੀਂ ਗਾ। ਮਾਲਕ ਨੇ domanda ਕਰਨਾ, ਇੱਕ ਇੱਕ ਐਪਲੀਕੇਸ਼ਨ ਫਾਈਲ ਕਰਨੀ ਹੈ ਨਾ, ਅਤੇ ਐਪਲੀਕੇਸ਼ਨ ਨਿਕਲ ਵੀ ਆਊਗੀ ਜਦੋਂ ਤੁਸੀਂ ਕਸਤੂਰੇ ਜਾਓਗੇ, ਅਤੇ ਉਹਨਾਂ ਨੇ ਤੁਹਾਡੇ ਪਿਛਲੇ ਮਾਲਕ ਦਾ ਰਿਕਾਰਡ ਮੰਗਣਾ ਵੀ ਪਿਛਲੇ ਮਾਲਕ ਨੇ ਤੁਹਾਡੀ ਐਂਟਰੀ ਕਰਾਈ ਆ, ਨਹੀਂ ਕਰਾਈ, ਉਹਨੇ contratto di soggiorno sign ਕੀਤੀ ਆ, ਨਹੀਂ ਕੀਤੀ, ਉਹਨੇ ਤੁਹਾਨੂੰ ਕੰਮ ਦਿੱਤਾ, ਨਹੀਂ ਦਿੱਤਾ, ਉਹ ਸਾਰਾ ਰਿਕਾਰਡ ਤੁਹਾਡੇ ਕੋਲ ਮੰਗਿਆ ਜਾਊਗਾ। ਸੋ ਵੀ ਮੇਰੋ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ ਜਿਹੜੇ ਮੇਰੇ ਵੀਰਾਂ ਨੇ ਨਵੇਂ ਆਉਣਾ ਜਾਂ ਨਵੇਂ ਆ ਰਹੇ, ਜਿਵੇਂ ਨਵੇਂ ਆ ਚੁੱਕੇ ਆ, ਬਈ ਪਹਿਲੇ ਮਾਲਕ ਦੇ ਨੌ ਮਹੀਨੇ ਵਾਲੇ ਪੇਪਰਾਂ 'ਤੇ ਆ ਰਹੇ ਆ, ਪਹਿਲੇ ਮਾਲਕ ਦੇ ਤਿੰਨ ਬੂਸਤੇ ਪਾ ਕੇ ਤਾਂ ਜ਼ਰੂਰ ਲੈ ਲਓ।
ਟੈਕਸ ਆਪਦੀ ਜੇਬ 'ਚੋਂ ਭਰਨਾ ਪੈਣਾ ਤੁਹਾਨੂੰ, ਟੈਕਸ ਭਰ ਕੇ, ਕਿਉਂਕਿ ਜਿਹੜੇ ਥਰੂ ਮਾਲਕ ਦੇ ਆਉਣੇ ਆ ਤੁਸੀਂ, ਇੱਥੇ ਇਹ ਕੁਛ ਚੱਲਦਾ ਵੀ ਉਹ ਕੰਮ ਨਹੀਂ ਦਿੰਦਾ, ਹਨਾ। ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ। ਅਤੇ ਜਿੱਥੇ ਕੰਮ ਕਰਦੇ ਆ ਉਹ ਓਨਾ ਚਿਰ ਕੰਤਰਾਤੋ ਨਹੀਂ ਕਰ ਸਕਦਾ ਜਿੰਨਾ ਚਿਰ ਤੁਹਾਨੂੰ ਤੁਹਾਡੀ ਕਿੱਟ ਨਹੀਂ ਜਮ੍ਹਾਂ ਹੁੰਦੀ। ਜੇਕਰ ਤੁਹਾਡੀ ਕਿੱਟ ਜਮ੍ਹਾਂ ਵੀ ਹੋ ਜਾਂਦੀ ਹੈ ਅਤੇ ਤੁਸੀਂ ਉਸ ਜ਼ਿਲ੍ਹੇ ਤੋਂ ਵੱਖ ਜਾ ਕੇ ਹੋਰ ਜ਼ਿਲ੍ਹੇ ਦੇ ਵਿੱਚ ਕੰਮ ਨਹੀਂ ਕਰ ਸਕਦੇਗੇ ਕੰਤਰਾਤੋ 'ਤੇ, ਕਿਉਂਕਿ ਜੇਕਰ ਪਹਿਲੇ ਮਾਲਕ ਦਾ ਕੰਤਰਾਤੋ ਜੇਕਰ ਤੁਸੀਂ ਚਲਾਉਣੇ ਆ, ਠੀਕ ਹੈ, ਉਹ ਜੇਕਰ ਤੁਹਾਡਾ ਹੋਰ ਜ਼ਿਲ੍ਹੇ ਦਾ ਅਤੇ ਤੁਸੀਂ ਹੋਰ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ ਆ, ਉੱਥੇ ਵੀ ਨਹੀਂ ਚਲਾ ਸਕਦੇ। ਸੇਮ ਜ਼ਿਲ੍ਹੇ ਦਾ ਕੰਤਰਾਤੋ ਤੁਸੀਂ ਪਾਰਟ ਟਾਈਮ ਜ਼ਰੂਰ ਚਲਵਾ ਸਕਦੇ ਆ, ਕੋਈ ਚੱਕਰ ਨਹੀਂ। ਅਤੇ ਬਾਕੀ ਰਹੀ ਕਨਵਰਸੀਓਨ ਦੀ ਗੱਲ ਵੀ ਤੁਸੀਂ ਦਮਾਂਦਾ ਜੇਕਰ ਕੀਤਾ, ਨਿਕਲ ਵੀ ਆਏ, ਦਮਾਂਦਾ ਨਿਕਲ ਵੀ ਆਇਆ, ਤੁਹਾਨੂੰ ਪਹਿਲਾ ਮਾਲਕ ਜ਼ਰੂਰ ਚਾਹੀਦਾ। ਉਸ ਤੋਂ ਅੱਗੇ ਕਮੈਂਟ ਸੀਗਾ ਡੋਮੈਸਟਿਕ ਪੇਪਰਾਂ ਦਾ ਅਤੇ ਸਾਲ ਵਾਲੇ ਪੇਪਰਾਂ ਦਾ, ਹੈ ਨਾ, ਮਤਲਬ ਇਹ ਸੇਮ ਹੀ ਹੈ ਕਿ ਵੱਖੋ ਵੱਖ ਆ? ਨਹੀਂ, ਇਹ ਸੇਮ ਹੀ ਹੈ ਤਕਰੀਬਨ। ਇਹਨਾਂ 'ਤੇ ਸਜੋਰਨ ਜਿਹੜੀ ਸਾਲ ਦੀ ਮਿਲਦੀ ਹੈ, ਡੋਮੈਸਟਿਕ ਵੀ ਅਤੇ ਸਾਲ ਦੇ ਪੇਪਰਾਂ ਦੀ ਵੀ ਸਜੋਰਨ ਸਾਲ ਦੀ ਮਿਲਦੀ ਹੈ, ਪਰ ਪ੍ਰੋਸੈਸ ਥੋੜ੍ਹਾ ਜਿਹਾ ਹੋਰ ਆ ਅਤੇ ਇਹਦਾ ਜਿਹੜਾ ਟੈਕਸ ਵਗੈਰਾ ਜਾਂਦਾ ਉਹ ਵੀ ਹੋਰ ਪ੍ਰੋਸੈਸ ਆ। ਸਜੋਰਨ ਸਾਲ ਦੀ ਮਿਲਦੀ ਹੈ। ਅੱਗੇ ਬਹੁਤ ਕਮੈਂਟ ਆਉਂਦੇ ਆ ਵੀ ਭਾਜੀ ਹੁਣ ਜੂਨ ਜੁਲਾਈ ਦੇ ਵਿੱਚ ਜਿਹੜੇ ਪੇਪਰ ਦੁਬਾਰਾ ਖੁੱਲ੍ਹਣਗੇ, ਉਹ 'ਚ ਪੇਪਰ ਆਪਾਂ ਨੌ ਮਹੀਨੇ ਵਾਲੇ ਭਰਵਾ ਸਕਦੇ ਹਾਂ ਕਿ ਨਹੀਂ? ਨਹੀਂ, ਹਰ ਸੈਕਟਰ ਦੇ ਵਿੱਚ ਨਹੀਂ ਭਰਵਾ ਸਕਦੇ। ਸਿਰਫ ਤੇ ਸਿਰਫ ਜਿਹੜਾ ਤੀਹ ਪਰਸੈਂਟ ਕੋਟਾ ਬਚਿਆ, ਉਹ ਤੁਸੀਂ ਨੌ ਮਹੀਨੇ ਵਾਲੇ ਪੇਪਰ ਜਿਹੜੇ ਕਲਿੱਕ ਕਰਵਾ ਸਕਦੇ ਆ, ਭਰਵਾ ਸਕਦੇ ਆ। ਕਿਹੜੇ ਸੈਕਟਰ ਦੇ ਵਿੱਚ? ਜਿਹੜੇ ਟੂਰਿਸਟ ਸੈਕਟਰ ਦੇ ਵਿੱਚ ਆ ਜਾਂਦੇ ਆ। ਟੂਰਿਸਟ ਸੈਕਟਰ ਦਾ ਮਤਲਬ ਇਹ ਆ ਬਈ ਜਿਹੜਾ ਟੂਰਿਸਟ ਆਉਂਦਾ ਇਟਲੀ ਦੇ ਵਿੱਚ, ਉਹਨਾਂ ਦੀ ਸਾਂਭ ਸੰਭਾਈ, ਉਹਨਾਂ ਦਾ ਦੇਖਭਾਲ, ਉਹਨਾਂ ਵਾਸਤੇ ਮਤਲਬ ਜਿਹੜਾ ਇਸ ਸੈਕਟਰ ਦੇ ਵਿੱਚ ਕੰਮ ਹੁੰਦਾ, ਉਹਦੇ ਬੇਸ 'ਤੇ ਜੇ ਕੋਈ ਤੁਹਾਡੇ ਪੇਪਰ ਕਲੈਕਟ ਕਰਵਾਉਂਦਾ ਤਾਂ ਕਲੈਕਟ ਕਰਵਾ ਸਕਦੇ, ਨਾ ਕਿ ਨੌ ਮਹੀਨਿਆਂ ਵਾਲੇ ਪੇਪਰ ਵੀ ਨਹੀਂ, ਖੇਤੀਬਾੜੀ ਵਾਲੇ ਵੀ ਨਹੀਂ, ਸਾਲ ਵਾਲੇ ਵੀ ਨਹੀਂ, ਡੋਮੈਸਟਿਕ ਪੇਪਰ ਵੀ ਨਹੀਂ ਕਲੈਕਟ ਹੋਣਗੇ, ਨਹੀਂ ਭਰੇ ਜਾਣੇ ਜੂਨ ਜੁਲਾਈ ਦੇ ਵਿੱਚ। ਇਹ ਗੱਲ ਦਾ ਖਾਸ ਖਿਆਲ ਰੱਖਿਓ। ਬਹੁਤ ਮੈਸੇਜ ਆਉਂਦੇ ਸੀਗੇ ਵੀਰਾਂ ਦੇ, ਭਾਈ ਵੀ ਹੁਣ ਜੂਨ ਜੁਲਾਈ ਦੇ ਵਿੱਚ ਅਸੀਂ ਪੇਪਰ ਭਰਵਾ ਦਈਏ ਨੌ ਮਹੀਨੇ ਵਾਲੇ ਖੇਤੀਬਾੜੀ 'ਚ। ਨਹੀਂ, ਨਹੀਂ ਭਰਵਾ ਸਕਦੇ। ਤੁਹਾਨੂੰ ਕਹੂਗਾ ਹਰ ਕੋਈ ਏਜੰਟ ਕਹੂਗਾ ਵੀ ਹਾਂ ਭਰਵਾ ਦਿਆਂਗੇ ਆਪਾਂ, ਭਰਵਾ ਦਿਆਂਗੇ, ਫੇਰ ਭਰਵਾ ਦਿਆਂਗੇ। ਨਹੀਂ, ਇਹਨਾਂ ਏਜੰਟ ਤੋਂ ਬਚਿਓ। ਹਾਂ, ਜੇਕਰ ਤੁਹਾਡਾ ਟੂਰਿਸਟ ਸੈਕਟਰ ਦੇ ਵਿੱਚ ਕੋਈ ਪੇਪਰ ਕਲੈਕਟ ਕਰਵਾਉਂਦਾ ਜੂਨ ਜੁਲਾਈ ਦੇ ਵਿੱਚ, ਉਹ ਚਾਂਸ ਹੈਗੇ ਆ, ਉਹ ਭਰੇ ਵੀ ਜਾਣਗੇ, ਕਲੈਕਟ ਵੀ ਹੋ ਜਾਣਗੇ, ਨਿਕਲ ਵੀ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਇੱਕ ਵੀਰ ਕਹਿੰਦਾ ਵੀ ਫੁੱਲ ਪੂਰੀ ਵੀਡੀਓ ਬਣਾਓ, ਹਨਾ, ਵੀ ਜਿਹਦੇ ਵਿੱਚ A to Z detail ਹੋਵੇ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਵੀ ਜਿੱਡੀ ਮਰਜ਼ੀ ਵੱਡੀ ਵੀਡੀਓ ਹੋ ਜੇ ਬਣਾਵਾਂਗੇ, ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸ਼ਡਿਊਲ ਥੋੜ੍ਹਾ ਜਿਹਾ ਬਿਜੀ ਆ, ਅਤੇ ਜ਼ਰੂਰ ਬਣਾਉਂਗਾ ਵੀਡੀਓ ਵੀ ਪੇਪਰ ਭਰਨ ਤੋਂ ਲੈ ਕੇ ਜਿਸ ਦਿਨ ਤੁਸੀਂ ਆਪਦੇ ਏਜੰਟ ਨੂੰ ਪਾਸਪੋਰਟ ਦੀ ਕਾਪੀ ਦੇਤੀ, ਉਸ ਦਿਨ ਤੋਂ ਲੈ ਕੇ ਇਟਲੀ ਦੇ ਵਿੱਚ, ਹੈ ਨਾ, ਆ ਕੇ ਪਹੁੰਚ ਕੇ ਅਤੇ ਦੁਬਾਰਾ ਇੰਡੀਆ ਨਹੀਂ ਜਾਂਦੇ ਗੇੜਾ ਲਾਉਣ, ਪਹਿਲਾ ਚੱਕਰ ਨਹੀਂ ਲਾਉਣ ਜਾਂਦੇ, ਪੂਰੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਵੀਡੀਓ ਆਪਾਂ ਬਣਾਵਾਂਗੇ, ਲੰਬੀ ਹੋ ਜਾਊਗੀ, ਚਲੋ ਬਣਾਵਾਂਗੇ ਜ਼ਰੂਰ। ਅੱਛਾ, ਉਸ ਤੋਂ ਬਾਅਦ ਇੱਕ ਮੇਰੇ ਵੀਰ ਦਾ ਕਮੈਂਟ ਮੇਰੇ ਸਾਹਮਣੇ ਆ। ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, thank you ਆ। ਅਤੇ ਮੇਰੀ ਗੱਲ ਦਾ ਜਵਾਬ ਤਾਂ ਹੁਣ ਸਲਾਹ ਦਿਓ ਕਿ ਮੈਂ ਅੱਗੇ ਹੁਣ ਕੀ ਕਰਾਂ। ਮੇਰੇ ਕੋਲ ਤਿੰਨ ਪਾਗੇ ਬੂਸਤੇ ਕੰਤਰਾਤੋ ਦੀ ਲਵੋਰੋ ਉਨੀ ਲਵ ਨਹੀਂ ਹੈਗਾ, ਅਤੇ ਮੈਨੂੰ ਹੁਣ ਕੀ ਕਰਨਾ ਚਾਹੀਦਾ ਮੇਰੇ ਡਾਕ ਤਾਂ ਜੋ ਮੇਰੇ ਡਾਕੂਮੈਂਟ ਆ ਜਿਹੜੇ ਪੇਪਰ ਬਣ ਸਕਣ। ਮੇਰੇ ਕੋਲ ਨਵਾਂ ਮਾਲਕ ਹੈਗਾ ਖੇਤੀਬਾੜੀ ਵਾਲਾ, ਅਤੇ ਉਸ ਦੇ ਪਾਗੇ ਬੂਸਤੇ ਵੀ ਹੈਗੇ ਨੇ ਪਿਛਲੇ ਤਿੰਨ ਮਹੀਨਿਆਂ ਦੇ। ਉਹ ਮੇਰਾ ਕਨਵਰਸੀਓਨ ਦਾ ਦਵਾਂਦਾ ਕਰਾਉਣਾ ਚਾਹੁੰਦਾ, ਅਤੇ ਜਿਹੜਾ ਏਜੰਟ ਨੂੰ ਮੈਨੂੰ ਬੁਲਾਇਆ ਸੀ ਉਹ ਮੇਰੇ ਪੇਪਰ ਬਣਾਉਣ ਵਾਸਤੇ ਅੱਠ ਹਜ਼ਾਰ ਯੂਰੋ ਮੰਗ ਰਿਹਾ। ਪਹਿਲਾਂ ਮੈਂ ਤੇਰ੍ਹਾਂ ਲੱਖ ਰੁਪਏ ਦੇ ਕੇ ਆਇਆ ਇੰਡੀਆ ਤੋਂ। ਕੋਈ ਹੱਲ ਦੱਸੋ ਵੀ। ਮੇਰਾ ਧਿਆਨ ਨਾਲ ਫਿਰ ਕਮੈਂਟ ਤੁਸੀਂ ਪੜ੍ਹ ਸਕਦੇ ਹੋ ਕਮੈਂਟਾਂ ਦੇ ਵਿੱਚ, ਪਿਛਲੀ ਵੀਡੀਓ ਦੇ ਕਮੈਂਟ ਦੇ ਵਿੱਚ ਆ ਇਹ ਕਮੈਂਟ, ਠੀਕ ਹੈ। ਵੀਰ ਮੇਰਾ ਨੌ ਮਹੀਨੇ ਦੇ ਪੇਪਰਾਂ 'ਤੇ ਆਇਆ, ਪਹਿਲਾਂ ਤੇਰ੍ਹਾਂ ਲੱਖ ਰੁਪਈਆ ਦੇ ਕੇ ਆਇਆ, ਹੈ ਨਾ। ਹੁਣ ਜੇ ਉਹੀ ਏਜੰਟ ਉਹਦੇ ਕੋਲ ਅੱਠ ਹਜ਼ਾਰ ਯੂਰੋ ਹੋਰ ਮੰਗ ਰਿਹਾ, ਮਤਲਬ ਸੱਤ ਲੱਖ ਰੁਪਈਆ ਤਕਰੀਬਨ ਅੰਦਾਜ਼ਾ, ਤੇਰ੍ਹਾਂ ਸੱਤ ਵੀਹ, ਵੀਹ ਲੱਖ 'ਚ ਪੈ ਗਿਆ। ਅਤੇ ਉਹਦੇ ਕੋਲੇ ਕੋਈ ਕਤਰਾਤੋ ਨਹੀਂ ਹੈ, ਪਹਿਲੇ ਬੂਸਤੇ ਪਾ ਕੇ ਨਹੀਂ ਗਏ ਕੁਛ। ਨਵਾਂ ਖੇਤੀਬਾੜੀ ਦਾ ਨਵਾਂ ਮਾਲਕ ਹੈਗਾ ਜਿਹਦੇ ਕੰਮ ਕਰਦਾ ਹੋਊਗਾ ਵੀਰ, ਉਹਨੇ ਬੂਸਤੇ ਵੀ ਦੇ ਦਿੱਤੇ ਆ, ਪੇ ਸਲਿੱਪਾਂ ਵੀ ਦੇ ਦਿੱਤੀਆਂ, ਪਰ ਉਹ ਪੇ ਸਲਿੱਪਾਂ ਬੇਕਾਰ ਆ, ਠੀਕ ਆ ਭਈ। ਨਵੇਂ ਮਾਲਕ ਦੇ ਬੂਸਤੇ ਬੇਕਾਰ ਆ, ਜਿੰਨੀ ਦੇਰ ਤੁਹਾਡਾ ਪਹਿਲਾ ਮਾਲਕ ਤੁਹਾਨੂੰ ਪੇਸ਼ ਨਹੀਂ ਕਰਦਾ, ਕੰਤਰਾਤੋ ਦੀ ਸਜੋਰਨੋ 'ਤੇ ਸਾਈਨ ਨਹੀਂ ਕਰਦਾ ਪ੍ਰਫਾਤੂਰੇ ਜਾ ਕੇ, ਇਹ ਨਵੇਂ ਮਾਲਕ ਦੇ ਥਰੂ ਜਿੰਨਾ ਮਰਜ਼ੀ ਕੰਮ ਕਰੀ ਜਾਓ, ਕੁਛ ਵੀ ਕਰੀ ਜਾਓ, ਤੁਹਾਡੇ ਪੇਪਰ ਨਹੀਂ ਬਣ ਸਕਦੇ।
ਇਹ ਇਹ ਸਿਆਪੇ ਪੈਂਦੇ ਆ, ਇਹ ਪੰਗੇ ਪੈਂਦੇ ਇੱਥੇ। ਮਤਲਬ ਪਹਿਲੇ ਦੇ ਤਿੰਨ ਹੋਣੇ ਜ਼ਰੂਰੀ ਆ, ਪਹਿਲੇ ਮਾਲਕ ਦੇ ਤਿੰਨ ਬੂਸਤੇ ਪਾ ਕੇ ਹੋਣੇ ਜ਼ਰੂਰੀ ਆ, ਹੈ ਨਾ। ਉਸ ਤੋਂ ਬਾਅਦ ਤੁਸੀਂ ਉਹਦਾ ਕੰਮ ਛੱਡਿਆ, ਕਿਸੇ ਹੋਰ ਕਿਸੇ ਪਾਸੇ ਕੰਮ ਕਰਨ ਲੱਗ ਗਏ, ਉਸ ਤੋਂ ਬਾਅਦ ਕੰਤਰਾਤੋ ਚਲਾ ਲਓ, ਜਿੱਥੇ ਮਰਜ਼ੀ ਜਾ ਕੇ ਚਲਾ ਲਓ, ਉਹ ਕੰਮ ਤੁਹਾਡੇ ਆਊਗਾ। ਪਰ ਜਿਹੜਾ ਪੇਪਰ ਚੇਂਜ ਕਰਾਉਣ ਵਾਸਤੇ, ਪੇਪਰ ਬਣਾਉਣ ਵਾਸਤੇ ਪਹਿਲੇ ਦੇ ਜ਼ਰੂਰੀ ਆ, ਅਤੇ ਉਹਦੇ ਪਹਿਲੇ ਦੇ ਨਾਲ ਤਿੰਨ ਪੇ ਸਲਿੱਪਾਂ ਉਹ ਲੱਗਣੇ ਬੂਸਤੇ ਪਾ ਕੇ। ਜਦੋਂ ਤੁਸੀਂ ਪੇਪਰ ਚੇਂਜ ਕਰਾਉਣ ਵਾਸਤੇ ਐਪਲੀਕੇਸ਼ਨ ਫਾਈਲ ਕਰਨੀ ਆ, ਪਹਿਲੇ ਦੇ ਤਿੰਨ ਬੂਸਤੇ ਪਾ ਕੇ ਲੱਗਣੇ ਆ ਵੀ ਆ ਮੈਂ ਇਹ ਪਹਿਲੇ ਦੇ ਇੰਨਾ ਕੰਮ ਕੀਤਾ, ਇੰਨੇ ਦਿਨ ਕੰਮ ਕਰ ਚੁੱਕਾ ਅਤੇ ਆਹ ਮੇਰੀਆਂ ਪੇ ਸਲਿੱਪਾਂ, ਸਾਰਾ ਕੁਛ ਲਾ ਕੇ ਫਿਰ ਪੇਪਰ ਜਮ੍ਹਾਂ ਹੋਣਗੇ, ਫਿਰ ਤੁਹਾਡਾ ਕਨਵਰਸੀਓਨੇ ਦਾ ਦਵਾਂਦਾ ਨਿਕਲੂਗਾ, ਹੈ ਨਾ, ਤੁਹਾਡਾ ਨੂਲਾ ਉਸ ਤੋਂ ਦੁਬਾਰਾ ਨਿਕਲੂਗਾ ਨਵੇਂ ਮਾਲਕ ਦੇ ਨਾਲ, ਅਤੇ ਫਿਰ ਤੁਸੀਂ ਪੱਕੇ ਹੋ ਸਕਦੇ ਆ। ਸੋ ਇਹ ਗੱਲ ਦਾ ਮੇਰੇ ਵੀਰ ਖਾਸ ਖਿਆਲ ਰੱਖਿਓ, ਕਿਉਂਕਿ ਇੱਥੇ ਇਹ ਗੱਲਾਂ ਇਹ ਗੱਲਾਂ ਡੂੰਘੀਆਂ ਤੁਹਾਡੀ ਸਮਝੋਂ, ਜਿਹੜੇ ਮੇਰੇ ਵੀਰ ਨਵੇਂ ਆਉਂਦੇ ਆ ਨਾ, ਉਹਨਾਂ ਦੀ ਸਮਝੋਂ ਥੋੜ੍ਹੀਆਂ ਬਾਹਰ ਗੱਲਾਂ ਹੋ ਜਾਂਦੀਆਂ। ਕਿਉਂਕਿ ਇੱਕ ਮੈਂ ਵੇਖੀ ਚੀਜ਼ ਬਈ ਇੰਡੀਆ ਤੋਂ ਆਪਾਂ ਨੂੰ ਹੁੰਦਾ, ਇੰਡੀਆ ਤੋਂ ਚਲੋ ਅਸੀਂ ਤਾਂ ਡੌਂਕੀਆਂ ਦੇ ਵਿੱਚ ਆਏ ਹਾਂ, ਹੁਣ ਜਿਹੜੇ ਮੇਰੇ ਵੀਰ ਆ ਰਹੇ ਆ ਉਹਨਾਂ ਨੂੰ ਹੁੰਦਾ ਵੀ ਇਟਲੀ ਪਹੁੰਚ ਗਏ ਯਾਰ, ਇਟਲੀ ਪਹੁੰਚ ਗਏ, ਕੁਛ ਵੀ ਕਰ ਕਰਾ ਕੇ ਇਟਲੀ ਪਹੁੰਚ ਗਏ, ਯੂਰਪ ਪਹੁੰਚ ਗਏ। ਠੀਕ ਹੈ, ਪਹੁੰਚ ਜਾਓਗੇ, ਪਰ ਜਾਣਕਾਰੀ ਜ਼ਰੂਰ ਲੈ ਲਿਆ ਕਰੋ ਵੀ ਉੱਥੇ ਪਹੁੰਚ ਕੇ ਕਰਨਾ ਕੀ ਆ, ਅਸੀਂ ਕੰਮ ਕਿਵੇਂ ਕਰ ਸਕਦੇ ਹਾਂ। ਇਟਲੀ ਪਹੁੰਚਿਆਂ ਨੂੰ ਛੇ ਛੇ ਮਹੀਨੇ ਹੋ ਗਏ, ਅੱਠ ਅੱਠ ਮਹੀਨੇ ਹੋ ਗਏ, ਸਾਲ ਸਾਲ ਹੋ ਗਏ ਇੱਥੇ, ਉਹ ਕੰਮ ਨਹੀਂ ਕਰ ਸਕਦੇ ਬੰਦੇ। ਕਿਉਂ? ਕਿਉਂਕਿ ਉਹਨਾਂ ਦੇ ਪੇਪਰ ਨਹੀਂ ਸਿੱਧੇ ਹੋਏ। ਬਿਨਾਂ ਪੇਪਰਾਂ ਤੋਂ ਤੁਹਾਨੂੰ ਇੱਥੇ ਕਿਸੇ ਨੇ ਕੰਮ 'ਤੇ ਨਹੀਂ ਰੱਖਣਾ, ਸਿੱਧੀ ਜਿਹੀ ਗੱਲ ਆ। ਬਿਨਾਂ ਪੇਪਰਾਂ ਤੋਂ ਕੰਮ ਨਹੀਂ ਰੱਖਣਾ। ਜਿੰਨੀ ਦੇਰ ਪੇਪਰ ਨਹੀਂ ਸਿੱਧੇ ਹੁੰਦੇ, ਉਨੀ ਦੇਰ ਤੁਹਾਨੂੰ ਕੋਈ ਕੰਮ ਨਹੀਂ ਮਿਲਣਾ। ਪੇਪਰ ਤਾਂ ਸਿੱਧੇ ਹੋਣਗੇ ਜੇਕਰ ਜੇ ਉਸੇ ਮਾਲਕ ਦੇ ਤੁਸੀਂ ਥਰੂ ਆਉਣੇ ਆ, ਜਿਹਨੇ ਤੁਹਾਨੂੰ ਬੁਲਾਇਆ ਉਹੀ ਕੰਮ 'ਤੇ ਰੱਖਦਾ ਤਾਂ ਵੈਲ ਐਂਡ ਗੁੱਡ ਆ। ਜੇਕਰ ਉਹ ਮਾਲਕ ਹੀ ਏਜੰਟ ਆ, ਵੀ ਮਾਲਕ ਦਾ ਉਹਦਾ ਕੰਮ ਹੀ ਇਹ ਆ ਵੀ ਬੰਦੇ ਮੈਂ ਸੱਦ ਲੈਣੇ ਆ, ਫੇਰ ਜਿਹੜਾ ਖਰਚਾ ਉਹ ਤੁਹਾਨੂੰ ਆਪਦੀ ਜੇਬ 'ਚੋਂ ਕਰਨਾ ਪੈਣਾ। ਠੀਕ ਹੈ ਵੀ ਜੇ ਮਾਲਕ ਕਹਿੰਦਾ ਵੀ ਤੁਸੀਂ ਬੂਸਤੇ ਪਾ ਕੇ ਤਿੰਨ ਮਹੀਨੇ ਦੇ ਚਾਹੀਦੇ ਆ, ਪੇ ਸਲਿੱਪਾਂ ਚਾਹੀਦੀਆਂ ਤਿੰਨ ਮਹੀਨੇ ਦਾ ਟੈਕਸ ਤੁਸੀਂ ਜੇ ਮਾਲਕ ਨੂੰ ਦੇ ਦਿਓਗੇ ਤਾਂ ਉਹਨਾਂ ਨੇ ਤੁਹਾਨੂੰ ਦੇ ਦੇਣੀ ਆ। ਮਾਲਕ ਵੀ ਸੇਫ, ਤੁਸੀਂ ਵੀ ਸੇਫ।
ਜੇ ਨਹੀਂ ਦਿੰਦੇ ਟੈਕਸ, ਮਾਲਕ ਨੇ ਤੁਹਾਡਾ ਕੰਟਰਾਤੋ ਨਹੀਂ ਕਰਨਾ, ਸਜੋਰਨੋ ਤੁਹਾਨੂੰ ਮਿਲਣੀ ਨਹੀਂ ਗੀ, ਤੇ ਬਸ ਫਿਰ ਇਸ ਚੱਕਰਾਂ ਦੇ ਵਿੱਚ ਪਏ ਰਹੋਗੇ। ਫਿਰ ਵਕੀਲ ਭਾਲੀ ਜਾਓ, ਵਕੀਲ ਵੀ ਕੁਛ ਨਹੀਂ ਕਰ ਸਕਦੇ, ਹੈ ਨਾ, ਕੁਛ ਨਹੀਂ ਵਕੀਲ ਕਰ ਸਕਦੇ ਇਸ ਸਿਲਸਿਲੇ ਦੇ ਵਿੱਚ। ਨੌ ਮਹੀਨਿਆਂ ਵਾਲੇ ਪੇਪਰਾਂ ਦੀ ਮੈਂ ਗੱਲ ਕਰਦਾ ਹਾਂ। ਸਾਲ ਦੇ ਪੇਪਰਾਂ ਦਾ ਹੱਲ ਹੋ ਜਾਂਦਾ, ਸਾਲ ਵਾਲੇ ਪੇਪਰਾਂ 'ਤੇ ਜੇਕਰ ਮਾਲਕ ਮਾਰ ਮੁੱਕ ਵੀ ਗਿਆ ਫਿਰ ਵੀ ਹੱਲ ਹੋ ਜਾਂਦਾ, ਵਕੀਲਾਂ ਕੋਲੇ ਜਿਹੀਆਂ ਕੁੰਡੀਆਂ ਹੈਗੀਆਂ। ਇਹ ਨੌ ਮਹੀਨੇ ਦੇ ਪੇਪਰਾਂ ਦੀ ਗੱਲ ਕਰਦਾ ਸੀ। ਅੱਗੇ ਲਾਸਟ 'ਤੇ ਮੈਂ ਜਾਂਦਾ ਜਾਂਦਾ ਵੀਰ ਦਾ ਇੱਕ ਤਾਂ ਕਮੈਂਟ ਆਇਆ ਸੀਗਾ ਬਈ ਫਾਈਲ ਜਮ੍ਹਾਂ ਹੋਈ ਸੀਗੀ, ਹੈ ਨਾ, ਅੰਬੈਸੀ ਦੇ ਵਿੱਚ, ਅਤੇ ਉਹਨਾਂ ਨੇ ਲੈਟਰ ਪਾਇਆ, ਲੈਟਰ ਜਾਰੀ ਕੀਤਾ, ਮੇਲ ਕਰਤੀ ਵੀ ਤੁਸੀਂ ਆਪਦਾ ਪਾਸਪੋਰਟ ਆ ਕੇ ਲੈ ਜਾਓ। ਅਤੇ ਬਹੁਤ ਮੇਰੇ ਵੀਰਾਂ ਨੂੰ ਇਹਦੇ ਵਿੱਚ ਡਾਊਟ ਆ, ਡਰੇ ਵੇ ਆ ਵੀ ਜੇਕਰ ਅੰਬੈਸੀ ਤੁਹਾਨੂੰ ਪਾਸਪੋਰਟ ਲਿਜਾਣ ਨੂੰ ਕਹਿੰਦੀ ਆ ਵੀ ਤੁਹਾਡਾ ਵੀਜ਼ਾ ਰਿਫਿਊਜ ਹੋਇਆ ਹੋਊਗਾ। ਨਹੀਂ, ਇੱਥੇ ਡਰਨ ਦੀ ਲੋੜ ਨਹੀਂ ਗੀ। ਹੋ ਸਕਦਾ ਤੁਹਾਡਾ ਕੋਰੀਅਰ ਵਾਲਾ ਜਿਹੜਾ ਐਡਰੈਸ ਆ, ਜਿੱਥੇ ਕੋਰੀਅਰ ਤੁਸੀਂ ਕਰਵਾਉਣਾ ਸੀਗਾ, ਉਹ ਗਲਤ ਦਿੱਤਾ ਹੋਵੇ ਜਾਂ ਉਹ ਫਾਰਮ ਗਲਤ ਭਰਿਆ ਹੋਵੇ, ਫੇਰ ਵੀ ਤੁਹਾਨੂੰ ਅੰਬੈਸੀ ਜਿਹੜੀ ਆ ਮੇਲ ਕਰ ਸਕਦੀ ਹੈ ਵੀ ਤੁਸੀਂ ਆਪਣਾ ਰਸੀਦ ਲੈ ਕੇ ਆਓ, ਜਿਹੜੀ ਫੀਸ ਭਰੀ ਆ ਉਹਦੀ ਰਸੀਦ ਲੈ ਕੇ ਆਓ ਅਤੇ ਆਪਦਾ passport V F S centre ਤੋਂ ਲੈ ਜਾਓ। ਇਹ ਨਹੀਂ ਵੀ ਜ਼ਰੂਰੀ ਤੁਹਾਡਾ ਰਿਫਿਊਜ਼ਲ ਲੱਗਾ ਹੋਣਾ, ਨਹੀਂ, ਡਰਨ ਦੀ ਲੋੜ ਨਹੀਂ। ਕਿਉਂਕਿ ਕੱਲ੍ਹ ਹੀ ਮੇਰਾ ਵੀਰ ਇੱਕ ਪਾਸਪੋਰਟ ਲੈ ਕੇ ਆਇਆ, ਉਹਨੂੰ ਦੋ ਦਿਨ ਪਹਿਲਾਂ ਮੇਲ ਆਈ ਸੀਗੀ ਵੀ ਤੁਸੀਂ ਆਪਦਾ ਪਾਸਪੋਰਟ ਲੈ ਕੇ ਜਾਓ ਅੰਬੈਸੀ ਦੇ ਵਿੱਚੋਂ, ਹੈ ਨਾ, ਆਪਦੀ ਸਲਿੱਪ ਲਿਆਓ। ਅਤੇ ਉਹ ਮੇਰਾ ਵੀਰ ਇੰਨਾ ਡਰ ਗਿਆ ਸੀਗਾ ਵੀ ਕਹਿੰਦਾ ਵੀ ਭਾਜੀ ਰਿਫਿਊਜ਼ਲ ਆਈ ਹੋਊਗੀ। ਮੈਂ ਵੀ ਸੋਚਿਆ ਵੀ ਪਾਸਪੋਰਟ ਇੱਦਾਂ ਕਲੈਕਟ ਰਿਫਿਊਜ਼ਲ ਦਾ ਹੀ ਹੁੰਦਾ, ਪਰ ਨਹੀਂ, ਉਹਨੇ ਜਦੋਂ ਜਾ ਕੇ ਪਾਸਪੋਰਟ ਕਲੈਕਟ ਕੀਤਾ, ਉਹ 'ਤੇ ਵੀਜ਼ਾ ਲੱਗਿਆ ਹੋਇਆ ਸੀਗਾ, ਹੈ ਨਾ। ਉਹਦੀ ਕੋਈ ਕੋਰੀਅਰ ਜਿਹੜਾ ਕੋਰੀਅਰ ਵਾਲਾ ਐਡਰੈਸ ਵਗੈਰਾ ਫਾਰਮ ਭਰਦੇ ਹੁੰਦੇ ਜਿਹੜਾ ਅੰਬੈਸੀ ਦੇ ਵਿੱਚ, ਉਹਦੀ ਗਲਤੀ ਹੋ ਗਈ ਸੀਗੀ, ਇਸ ਕਰਕੇ ਉਹਨਾਂ ਨੇ ਕੋਰੀਅਰ ਨਹੀਂ ਕੀਤਾ ਅਤੇ ਉਹਨੂੰ ਪਾਸਪੋਰਟ ਬਾਈ ਹੈਂਡ ਡਿਲੀਵਰ ਕੀਤਾ। ਸੋ ਡਰਨ ਦੀ ਲੋੜ ਨਹੀਂ ਹੁੰਦੀ। ਅਤੇ ਉਹੀ ਇਹ ਗੱਲਾਂ ਬਾਤਾਂ ਬਹੁਤ ਆ ਵੀਰ ਮੇਰੇ, ਉਹ ਸਵਾਲਾਂ ਦੇ ਜਵਾਬ ਦੇਣ ਵਾਲੇ ਵੀ ਬਹੁਤ ਆ, ਵੀਡੀਓ ਫੇਰ ਬਹੁਤ ਲੰਬੀ ਹੋ ਜਾਂਦੀ ਹੈ। ਆਪਾਂ ਇੰਨੀ ਕੁ ਵੀਡੀਓ ਰੱਖਦੇ ਹੁੰਦੇ ਹਾਂ ਤਾਂ ਕਿ ਸਾਰੇ ਮੇਰੇ ਵੀਰ ਦਸ ਪੰਦਰਾਂ ਮਿੰਟ ਦਾ ਟਾਈਮ ਕੱਢ ਕੇ, ਵੀਹ ਮਿੰਟ ਦਾ ਟਾਈਮ ਕੱਢ ਕੇ ਵੀਡੀਓ ਸੁਣ ਲੈਣ, ਹੈ ਨਾ। ਵੀਡੀਓ ਬਣਾਵਾਂਗੇ ਬਣਾਵਾਂਗੇ ਵੀ ਲੰਮੀ ਪੂਰੀ ਡਿਟੇਲ ਦੇ ਨਾਲ। ਅਤੇ ਤਦ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।